ਨਜ਼ਰ ਆਏਗਾ। ਇਹ ਉਹ ਇਲਾਕਾ ਹੈ ਜਿਹੜਾ ਹੜ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ, ਲਗਾਤਾਰ ਬਰਸਾਤ ਦੇ ਕਾਰਨ ਇਹ ਪ੍ਰਭਾਵਿਤ ਹੋਇਆ ਹੈ, ਪਰ ਇੱਥੇ ਹਲੇ ਲੋਕਾਂ ਦੀ ਸਾਰ ਲੈਣ ਲਈ ਕੋਈ ਵੀ ਨਹੀਂ ਪਹੁੰਚਿਆ ਹੈਗਾ ਤੇ ਲੋਕ ਜਿਹੜੇ ਨੇ ਇਹਨਾਂ ਘਰਾਂ ਵਿੱਚ ਰਹਿ ਰਹੇ ਨੇ, ਇਹਨਾਂ ਦੇ ਘਰਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਜਮ੍ਹਾਂ ਹੋ ਚੁੱਕਾ ਹੈ। ਲੋਕ ਜਿਹੜੇ ਘਰਾਂ ਵਿੱਚ ਰਹਿ ਰਹੇ ਨੇ ਉਹ ਘਰਾਂ ਤੋਂ ਬਾਹਰ ਨਿਕਲਣ ਤੋਂ ਵੀ ਮੁਹਤਾਜ ਹਨ, ਕਿਉਂਕਿ ਜਿੱਥੇ ਤੱਕ ਵੀ ਤੁਸੀਂ ਨਜ਼ਰ ਘੁਮਾਓਗੇ ਉੱਥੇ ਤੱਕ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਵੇਗਾ। ਪਿੰਡ ਦੇ ਜਿਹੜੇ ਅ, ਮੋਹਤਬਾਰ ਨੇ ਜਾਂ ਪਿੰਡ ਦੇ ਨੌਜਵਾਨ ਨੇ ਜਿਹੜੇ, ਉਹ ਕਿਸੇ ਵੀ ਤਰ੍ਹਾਂ ਇਹਨਾਂ ਜਿਹੜੇ ਇਸ ਘਰ ਵਿੱਚ ਰਹਿ ਰਹੇ ਨੇ ਉਹ ਉਹ ਇਹਨਾਂ ਦੀ ਮਦਦ ਕਰ ਰਹੇ ਨੇ, ਅੱਗੇ ਆ ਰਹੇ ਨੇ, ਪਰ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਹਲੇ ਇੱਥੇ ਕੋਈ ਵੀ ਨਹੀਂ ਪਹੁੰਚਿਆ ਹੈ। ਅੰਦਰ ਘਰ ਦੇ ਚੱਲਾਂਗੇ ਤੇ ਦਿਖਾਵਾਂਗੇ ਤੁਹਾਨੂੰ ਘਰ ਦੇ ਕੀ ਹਾਲਾਤ ਨੇ, ਕਿਸ ਤਰ੍ਹਾਂ ਇਹ ਜਿਹੜਾ ਆਪਣਾ ਜੀਵਨ ਹੈ ਜਿਹੜਾ ਇਹਨਾਂ ਦਾ ਪ੍ਰਭਾਵਿਤ ਹੋਇਆ, ਕਿਸ ਤਰ੍ਹਾਂ ਬਤੀਤ ਕਰ ਰਹੇ ਨੇ। ਇੱਧਰ ਤੁਸੀਂ ਸਾਹਮਣੇ ਦੇਖੋ, ਅ, ਜਿਹੜੇ ਪਸ਼ੂਆਂ ਦਾ ਚਾਰਾ ਲਈ ਤੂੜੀ ਦੇ ਕੁੱਪ ਸਾਰੇ ਪਾਣੀ ਨਾਲ ਭਰੇ ਹੋਏ ਨੇ। ਪਸ਼ੂ ਵੀ ਵਿਚਾਰੇ ਬੇਜ਼ੁਬਾਨ ਕੁਝ ਕਹਿ ਨਹੀਂ ਸਕਦੇ ਹੈਗੇ। ਅ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਮੇਰੇ ਨਾਲ ਨਾਲ ਆ ਕੇ ਉਹ ਸਾਰਾ ਇੱਥੇ ਦਾ ਜਿਹੜਾ ਏਰੀਆ ਆ ਸਾਰਾ ਕਵਰ ਕਰਕੇ ਅ, ਜਨਤਾ ਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਫਿਰ ਕੋਈ ਵੀ ਸਰਕਾਰ ਦਾ ਜਿਹੜਾ ਆਗੂ ਇੱਥੇ ਨਹੀਂ ਪਹੁੰਚਿਆ ਹੈਗਾ, ਨਾ ਹੀ ਇਸ ਪਿੰਡ ਦੀ ਜਿਹੜੀ ਆ ਕਿ ਸਾਰ ਲਈ ਗਈ ਆ। ਕੁੱਪ ਤੁਸੀਂ ਦੇਖ ਸਕਦੇ ਹੋ, ਤੂੜੀ ਜਿਹੜੀ ਪਸ਼ੂਆਂ ਨੂੰ ਚਾਰਾ ਜਾਣਾ ਆ ਉਹਦਾ ਵੀ ਕੋਈ ਵੀ ਜਿਹੜਾ ਆ ਸਮਾਨ ਸਾਰਾ ਖਰਾਬ ਹੋ ਚੁੱਕਾ ਆ। ਪਸ਼ੂ ਵਿਚਾਰੇ ਬੇਜ਼ੁਬਾਨ ਜਿਹੜੇ ਆ ਉਹਨਾਂ ਨੂੰ ਵੀ ਇੱਥੇ ਸਹੀ ਰੱਖਣਾ ਬਹੁਤ ਇਸ ਟਾਈਮ ਮੁਸ਼ਕਿਲ ਹੋਇਆ ਪਿਆ ਆ। ਮੈਂ ਕੈਮਰਾਮੈਨ ਨੂੰ ਦਿਖਾਉਂਗੀ ਉਹ ਸਾਰਾ ਜਿਹੜਾ ਘਰਾਂ 'ਚ ਸਮਾਨ ਲੋਕਾਂ ਇਹਨਾਂ ਲੋਕਾਂ ਨੇ ਘਰਾਂ 'ਚ ਜਿਹੜਾ ਸਮਾਨ ਇਹਨਾਂ ਦਾ ਪਿਆ ਹੋਇਆ ਸੀ ਸਾਰਾ ਚੱਕ ਕੇ ਦੂਜੇ ਕਮਰਿਆਂ ਵਿੱਚ ਸਮਾਨ ਦੇ ਉੱਤੇ ਸਮਾਨ ਇਹਨਾਂ ਨੇ ਸ਼ਿਫਟ ਕੀਤਾ ਹੋਇਆ ਹੈ। ਮੈਂ ਕੈਮਰਾਮੈਨ ਨੂੰ ਦਿਖਾ ਅ, ਕਹਿਣਾ ਚਾਹਾਂਗੀ ਕਿ ਇਹ ਸਾਰਾ ਜਿਹੜਾ ਦ੍ਰਿਸ਼ ਆ, ਇਹ ਸਾਰਾ ਜਿਹੜਾ ਮਜਬੂਰੀ ਇਹ ਘਰ ਵਿੱਚ ਰਹਿ ਰਹੇ ਝੇਲ ਰਹੇ ਨੇ, ਇਹ ਜਨਤਾ ਨੂੰ ਦਿਖਾਇਆ ਜਾਵੇ, ਕਿਉਂਕਿ ਬਹੁਤ ਸਾਰੇ ਐਨ ਆਰ ਆਈ ਵੀਰ ਆ ਜਿਹੜੇ ਉਹ ਪੁੱਛ ਰਹੇ ਨੇ ਕਿ ਅਸੀਂ ਵੀ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਆ, ਪਰ ਉਹ ਮਦਦ ਕਿਵੇਂ ਤੇ ਕਿੱਥੇ ਕੀਤੀ ਜਾਵੇ। ਵੀਰ ਜੀ, ਤੁਸੀਂ ਜਿੱਥੋਂ ਵੀ ਸਾਨੂੰ ਦੇਖ ਰਹੇ ਹੋ, ਸੰਗਤਪੁਰ ਫਗਵਾੜੇ ਦੇ ਨਾਲ ਲੱਗਦਾ ਪਿੰਡ ਆ। ਇੱਥੇ ਬਹੁਤ ਸਾਰੇ ਇੱਦਾਂ ਦੇ ਲੋਕ ਪਰੇਸ਼ਾਨ ਆ, ਹੜ੍ਹ ਤੋਂ ਪ੍ਰਭਾਵਿਤ ਹੋਏ, ਲਗਾਤਾਰ ਬਾਰਿਸ਼ ਹੋ ਰਹੀ ਹੈ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਤੇ ਹੋਰ ਵੀ ਅਸੀਂ ਤੁਹਾਨੂੰ ਘਰ ਲੈ ਕੇ ਚੱਲਾਂਗੇ ਤੇ ਦਿਖਾਵਾਂਗੇ ਘਰ ਵਿੱਚ ਜਿਹੜੇ ਉਹ ਕਿਸ ਤਰ੍ਹਾਂ ਨਾਲ ਆਪਣਾ ਜਿਹੜਾ ਜੀਵਨ ਆ ਅ, ਬਤੀਤ ਕਰ ਰਹੇ ਨੇ। ਤੇ ਆਓ ਤੁਹਾਨੂੰ ਘਰ ਦੇ ਅੰਦਰ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਕਿ ਅ, ਜਿਹੜੇ ਅ, ਬੇਜ਼ੁਬਾਨ ਜਿਹੜੇ ਪਸ਼ੂ ਆ ਉਹਨਾਂ ਦਾ ਵੀ ਚਾਰੇ ਦਾ ਜਿਹੜਾ ਬਹੁਤ ਔਖਾ ਹੋਇਆ ਪਿਆ। ਤੇ ਪਿੰਡ ਦੇ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਤਾਂ ਨਹੀਂ ਪਹੁੰਚਿਆ, ਪਰ ਪਿੰਡ ਦੇ ਹੀ ਮੋਤਬਾਰ ਤੇ ਪਿੰਡ ਦੇ ਕੁਝ ਵਿਅਕਤੀ ਹੀ ਜਿਹੜੀ ਇਹਨਾਂ ਦੀ ਸਾਰ ਲੈਣ ਲਈ ਪਹੁੰਚੇ ਹੋਏ ਨੇ। ਤੇ ਮੈਂ ਆਪਣੇ ਕੈਮਰਾਮੈਨ ਨੂੰ ਕਵਾਂਗੀ ਕਿ ਉਹ ਸਾਰਾ ਇਹ ਜਿਹੜਾ ਪਹਿਲਾਂ ਇੱਕ ਵਾਰੀ ਦਿਖਾ ਦੇਣ।
ਇਹਨਾਂ ਦਾ ਪੁੱਤ ਬੋਲਦੇ ਕਮਲਜੀਤ ਧਾਲੀਵਾਲ ਸਾਹਿਬ ਦਾ।
ਬੇਟਾ ਹੈ ਉਹ ਟੋਪੀ ਵਾਲੇ।
ਤੇ ਇਸ ਟਾਈਮ ਜਿਹੜੇ ਹਾਲਾਤ ਆ ਬਹੁਤ ਬਦ ਤੋਂ ਬੱਤਰ ਹੋ ਚੁੱਕੇ ਨੇ। ਤੇ ਇਸ ਟਾਈਮ ਇਸ ਘਰ ਦੀ ਸਾਰ ਲੈਣ ਲਈ ਅ, ਫਗਵਾੜਾ ਤੋਂ ਐਮ ਐਲ ਏ ਆ ਜਿਹੜੇ ਬਲਵਿੰਦਰ ਸਿੰਘ ਧਾਲੀਵਾਲ, ਉਹਨਾਂ ਦੇ ਸੁਪੁੱਤਰ ਨੇ ਜਿਹੜੇ ਕਮਲ ਧਾਲੀਵਾਲ ਸਾਡੇ ਨਾਲ ਮੌਜੂਦ ਨੇ। ਉਹ ਅ, ਪਤਾ ਨਹੀਂ, ਮੈਨੂੰ ਨਹੀਂ ਪਤਾ ਕਿ ਉਹਨਾਂ ਨੂੰ ਇਸ ਪਿੰਡ ਦਾ ਕਿੱਦਾਂ ਪਤਾ ਲੱਗਾ। ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਉਹੀ ਸਿਰਫ ਇਕੱਲੇ ਨੇ ਜਿਹੜੇ ਇਸ ਟਾਈਮ ਇਸ ਘਰ ਦੇ ਹਾਲਾਤ ਜਾਣਨ ਲਈ ਜਾਂ ਇਹਨਾਂ ਪਰਿਵਾਰਾਂ ਦੀ ਸਾਰ ਲੈਣ ਲਈ।
ਸਰਪੰਚ ਦੇ ਬੱਚਿਆਂ ਨੂੰ
ਤੇ ਸਰ ਇਹਨਾਂ ਦੀ ਜਿਹੜੀ ਸਾਰ ਲੈਣ ਲਈ ਇੱਥੇ ਪਹੁੰਚੇ ਹੋਏ ਨੇ, ਅਸੀਂ ਗੱਲਬਾਤ ਕਰਨਾ ਚਾਹਾਂਗੇ। ਅ, ਸਤਿ ਸ਼੍ਰੀ ਅਕਾਲ ਸਰ, ਪਹਿਲਾਂ ਤਾਂ ਤੁਹਾਡਾ ਇੱਥੇ ਸਵਾਗਤ ਹੈ ਕਿ ਤੁਸੀਂ ਇੱਥੇ ਇਹਨਾਂ ਦੀ ਲੋੜ ਲਈ ਪਹੁੰਚੇ ਹੋ।
ਇਹ ਤਾਂ ਮੈਡਮ ਸਾਡਾ ਪਰਿਵਾਰ ਹੀ ਆ ਜੀ, ਹੁਣ ਜੇ ਕੋਈ ਸੀਗਾ ਤੇ ਆਉਣਾ ਹੀ ਸੀਗਾ। ਐਕਚੁਅਲੀ
ਵੀਰ ਜੀ, ਕੋ ਕੋਈ ਵੀ ਨਹੀਂ ਪਹੁੰਚਿਆ ਹੈਗਾ ਇੰਨੇ ਦਿਨਾਂ ਤੋਂ, ਤੇ ਹੁਣ ਅਸੀਂ ਵੀ ਸਪੈਸ਼ਲ ਇਹਨਾਂ ਨੂੰ ਉੱਥੋਂ ਅਸੀਂ ਦੂਰੋਂ ਪੁੱਛ ਕੇ ਆਏ ਕਿ ਇਹ ਜਿਹੜਾ ਘਰ ਹੈ ਬਹੁਤ ਤਕਲੀਫ ਹੈ ਜਿਹੜੀ, ਬਹੁਤ ਮਜਬੂਰੀਆਂ 'ਚ ਆਪਣਾ ਜੀਵਨ ਆ ਜਿਹੜਾ ਵਿਅਸਤ ਅ, ਬਤੀਤ ਕਰ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਤੇ ਤੁਸੀਂ ਇਸ ਤੇ ਕਿੱਦਾਂ ਪਹੁੰਚੇ ਹੋ?
ਮੈਮ ਸਾਡੇ ਤਾਂ ਤੁਹਾਨੂੰ ਦੱਸਿਆ ਜੀ, ਸਾਡੇ ਤਾਂ ਪਰਿਵਾਰ ਹੀ ਹੈਗੇ, ਸਾਡੀ ਇਹਨਾਂ ਨਾਲ ਸਾਂਝ ਚਲੋ ਹੈਗੇ ਹੀ ਆ। ਅਸੀਂ ਤਾਂ ਹੋਰ ਵੀ ਕੋਸ਼ਿਸ਼ ਕਰ ਰਹੇ ਵੀ ਆਸੇ ਪਾਸੇ ਦੀ ਜਿੱਥੇ ਵੀ ਕੋਈ ਪ੍ਰੋਬਲਮ ਹੈ, ਜਿੱਥੇ ਕੁ ਅਸੀਂ ਪਹੁੰਚ ਕਰ ਸਕਦੇ ਹੋਈਏ ਉੱਥੇ ਜਾਈਏ।
ਜੀ
ਹੁਣ ਤੁਹਾਡਾ ਵੀ ਐਕਸਪੀਰੀਅੰਸ ਹੋਏਗਾ, ਤੁਹਾਨੂੰ ਵੀ ਪਤਾ ਹੋਏਗਾ ਵੀ ਇਹ ਜਿਹੜੇ ਹੜ੍ਹਾਂ ਦੇ ਹਾਲਾਤ ਆ, ਇਹ ਹਰੇਕ ਸਾਲ ਹੀ ਪ੍ਰਸ਼ਾਸਨ ਵੱਲੋਂ ਮਤਲਬ ਉਹਦੀ ਪਹਿਲਾਂ ਪ੍ਰੀਪੇਅਰਡਨੈਸ ਕੀਤੀ ਜਾਂਦੀ ਆ ਸੀਜ਼ਨ ਦੇ ਕੇ, ਹੈ ਨਾ।
ਜੀ ਪ੍ਰਿਪੇਅਰ ਕੀਤੇ ਜਾਂਦੇ ਜੀ।
ਮਤਲਬ ਜਿੰਨੇ ਆਪਣੇ ਡਿਪਾਰਟਮੈਂਟ ਆ, ਇੰਨੀ ਹੁਣ ਟੈਕਨੋਲੋਜੀ ਆ, ਤੇ ਉਹ ਤੋਂ ਆਪਾਂ ਇੰਨਾ ਪ੍ਰੈਡਿਕਟ ਕਰਕੇ ਕੋਈ ਤਿਆਰੀ ਨਹੀਂ ਕਰ ਸਕੇ ਤਾਂ ਉਸ ਚੀਜ਼ ਦਾ ਕੀ ਫਾਇਦਾ, ਹੈ ਨਾ।
ਹੂੰ
ਅਤੇ ਪ੍ਰਤੀ ਦੇ ਸਕਦੇ ਵੀ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਦੋਵਾਂ ਦਿਨਾਂ ਤੋਂ ਕੋਈ ਪ੍ਰਸ਼ਾਸਨ ਦਾ ਰਿਸਪੋਂਸ ਨਹੀਂ।
ਹੂੰ
ਇਹੀ ਮਤਲਬ ਇੱਥੇ ਨਹੀਂ ਇਕੱਲੇ, ਬਾਕੀ ਪਿੰਡਾਂ 'ਚ ਵੀ ਇੱਦਾਂ ਹੀ ਆ।
ਭਾਜੀ, ਆਫ ਕੈਮਰਾ ਅਸੀਂ ਘਰਦਿਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਸਾਨੂੰ ਚਾਰ ਪੰਜ ਦਿਨ ਹੋ ਗਏ ਲਗਾਤਾਰ ਉਹ ਘਰ ਤੋਂ ਬਾਹਰ ਨਿਕਲਣ ਤੋਂ ਵੀ ਮੁਹਤਾਜ ਹੋਏ ਪਏ ਨੇ, ਕਿਉਂਕਿ ਚਾਰੋਂ ਪਾਸੇ ਜਿਹੜਾ ਪਾਣੀ ਪਾਣੀ ਆ।
ਅਤੇ ਦੇਖਿਆ ਹੀ ਹੋਣਾ ਮੈਡਮ ਆਉਣ ਲੱਗੇ ਵੀ ਰਸਤਾ ਵੀ ਉੱਧਰ ਬੰਦ ਹੋ ਗਿਆ। ਮਤਲਬ ਈਵਨ ਫਗਵਾੜਾ ਐਡਮਿਨਿਸਟ੍ਰੇਸ਼ਨ ਕੋਲ ਮੈਨੂੰ ਲੱਗਦਾ ਨਹੀਂ ਵੀ ਕੋਈ ਬੋਟ ਦਾ ਵੀ ਪ੍ਰਬੰਧ ਹੋਏਗਾ।
ਹੂੰ ਤੇ ਕਿਸ ਤਰ੍ਹਾਂ ਅਸੀਂ ਇਸ ਪਰਿਵਾਰ ਦੀ ਕਿਸ ਤਰ੍ਹਾਂ ਤੁਸੀਂ ਮਦਦ ਲਈ ਆਏ ਹੋ ਇੱਥੇ?
ਅਸੀਂ ਅਸੀਂ ਤਾਂ ਮੈਮ ਤੁਹਾਨੂੰ ਦੱਸਿਆ ਵੀ ਇਹ ਤਾਂ ਸਾਡੇ ਪਰਿਵਾਰਕ ਮੈਂਬਰ ਹੀ ਨੇ, ਅਸੀਂ ਤਾਂ ਇਹਨਾਂ ਨਾਲ ਜਿਵੇਂ ਇਹ ਕਹਿਣਗੇ ਇਹਨਾਂ ਨਾਲ ਖੜ੍ਹੇ ਹਾਂ, ਜੋ ਵੀ ਜਿੰਨੇ ਜੋਗੇ ਅਸੀਂ ਕਰ ਸਕਦੇ ਲਾ ਲਓ, ਕੋਈ ਕੋਈ ਮੈਡੀਸਨ ਵਗੈਰਾ ਦੀ ਕੋਈ ਲੋੜ ਹੋ ਗਈ ਉਹ ਹੋ ਗਈ, ਜਾਂ ਜਿੰਨਾ ਕੋਈ ਹੋਰ ਵੀ ਆ ਪਿੰਡ ਦੇ ਹੋਰ ਵੀ ਸੱਜਣ ਹੋ ਗਏ ਜਿਨ੍ਹਾਂ ਦੇ ਚਲੋ ਹੁਣ ਸੀਜ਼ਨ ਕਰਕੇ ਕੋਈ ਕੰਮ 'ਤੇ ਨਹੀਂ ਜਾ ਸਕਦਾ, ਕੋਈ ਲੋੜਵੰਦ ਹੋਣਗੇ ਹੈ ਨਾ, ਜਿਨ੍ਹਾਂ ਨੂੰ ਕੋਈ ਰਾਸ਼ਨ ਵਗੈਰਾ ਦੀ ਜਾਂ ਦਵਾਈ ਬੂਟੀ ਦੀ ਜਾਂ ਕੋਈ ਲਾ ਲਓ ਆਪਣੇ ਪਸ਼ੂ ਜਿਨ੍ਹਾਂ ਨੇ ਰੱਖੇ ਹੋਏ ਉਹਨਾਂ ਨੂੰ ਕੋਈ ਚਾਰੇ ਦੀ ਲੋੜ ਹੋਊਗੀ, ਤੋ ਅਸੀਂ ਆਪਦੇ ਵੱਲੋਂ ਵੀ ਕੋਸ਼ਿਸ਼ ਕਰਾਂਗੇ ਟਰਾਈ ਕਰਨ ਦੀ ਵੱਧ ਤੋਂ ਵੱਧ ਜਿੰਨਾ ਹੋਵੇ। ਹੋਰ ਵੀ ਜਿਹੜੇ ਸੱਜਣ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਹੁਣ ਹੜ੍ਹਾਂ ਦੇ ਤਾਂ ਕੰਮ ਚੱਲੀ ਜਾਂਦਾ ਵਾ ਨਾ, ਬਹੁਤ ਸੰਸਥਾਵਾਂ ਉੱਥੇ ਲੱਗੀਆਂ ਹੋਈਆਂ ਵਾ, ਪਰ ਹੁਣ ਜਿੱਦਾਂ ਪਿੰਡ ਪਿੱਛੇ ਕਈ ਰਹਿ ਗਏ ਜਿਨ੍ਹਾਂ 'ਚ ਅਚਨਚੇਤ ਆਹ ਪ੍ਰੋਬਲਮ ਆ ਗਈ ਆ, ਉਹਨਾਂ ਵੱਲ ਵੀ ਆਪਾਂ ਧਿਆਨ ਨਹੀਂ, ਕਿਉਂਕਿ ਹੁਣ ਆਫਤ ਇੱਦਾਂ ਦੀ ਹੈਗੀ ਆ ਵੀ ਕਿਸੇ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ ਹੈਗਾ ਇਸ ਨੂੰ ਮਤਲਬ ਲੜਨਾ, ਇਹਦੇ ਨਾਲ ਜਾਓ ਕਰਨਾ, ਇੱਕ ਦੂਜੇ ਦੇ ਸਾਥ ਦੇ ਨਾਲ ਅਤੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਹੀ ਆ ਵੀ ਇਹਨੂੰ ਆਪਾਂ ਮਿਲ ਜੁਲ ਕੇ ਸਮੇਂ ਨੂੰ ਬਤੀਤ ਕਰਨਾ ਅਤੇ ਸਾਥ ਵੀ ਦੇਣਾ ਨਾ।
ਬਿਲਕੁਲ। ਹੂੰ ਹੂੰ ਅਸੀਂ ਨਾ ਪਿੰਡ ਦੇ ਉਧਰਲੇ ਪਾਸੇ ਜਿਹੜੇ ਲੋਕ ਖੜੇ ਸੀਗੇ, ਉਹਨਾਂ ਨੇ ਸਾਨੂੰ ਦਿਖਾਇਆ ਪਿੰਡ ਦਾ ਸਾਰਾ, ਉਹਨਾਂ ਨੇ ਸਾਨੂੰ ਨਜ਼ਾਰਾ ਦਿਖਾਇਆ। ਉਹ ਕਹਿ ਰਹੇ ਸੀ ਕਿ ਪਾਣੀ ਹਲੇ ਤੱਕ ਤਾਂ ਕੰਟਰੋਲ ਦੇ ਵਿੱਚ ਆ, ਪਰ ਆਉਣ ਵਾਲੇ ਸਮੇਂ 'ਚ ਜੇ ਏਦਾਂ ਹੀ ਬਰਸਾਤ ਹੁੰਦੀ ਗਈ ਜਾਂ ਫਲੱਡ ਗੇਟ ਖੋਲ ਦਿੱਤੇ ਗਏ ਤੇ ਫਿਰ ਬਹੁਤ ਬੁਰਾ ਹਾਲ ਹੋਣ ਵਾਲਾ।
ਫਿਰ ਮੈਡਮ ਹੋਰ ਵੱਧ ਜਾਣਾ। ਇਹ ਤਾਂ ਕੱਲ੍ਹ ਸਾਰਾ ਦਿਨ ਬਾਰਿਸ਼ ਹੁੰਦੀ ਰਹੀ ਆ, ਉਹਦੇ ਕਰਕੇ ਹੁਣ ਤੁਸੀਂ ਅੰਕਲ ਹੋਣਾ ਨਾਲ ਗੱਲ ਕੀਤੀ ਹੋਊਗੀ ਤਾਂ ਇਹ ਥੋੜ੍ਹੀ ਜਿਹੀ ਸਵੇਰ ਦੀ ਬਾਰਿਸ਼ ਬੰਦ ਸੀਗੀ, ਪਰ ਵਿੱਚ ਵਿੱਚ ਹੁਣ ਸ਼ੁਰੂ ਹੋਈ ਆ, ਥੋੜ੍ਹੀ ਕੁ ਹੋਈ ਸੀ ਫਿਰ ਬੰਦ ਹੋ ਗਈ ਸੀ, ਉਹਦੇ ਕਰਕੇ ਥੋੜ੍ਹਾ ਪਾਣੀ ਦਾ ਪੱਧਰ ਘੱਟ ਗਿਆ ਹੋਇਆ ਵਾ।
ਜੀ। ਹੂੰ ਹੂੰ
ਅਤੇ ਬੇਸਿਕਲੀ ਜੇ ਹੁਣ ਕੱਲ੍ਹ ਦੋ ਤਿੰਨ ਦਿਨ ਮੀਂਹ ਲਗਾਤਾਰ ਪੈ ਗਏ, ਜਿੱਦਾਂ ਤੁਸੀਂ ਦੱਸਿਆ ਵੀ ਪਿੱਛੋਂ ਪਾਣੀ ਆ ਗਿਆ ਅਤੇ ਪਾਣੀ ਦਾ ਲੈਵਲ ਵਧਣਾ ਹੀ ਵਧਣਾ ਵਾ, ਅਤੇ ਉਸ ਕਰਕੇ ਆਪਾਂ ਨੂੰ ਇਹ ਆ ਵੀ ਆਪਾਂ ਉਸ ਚੀਜ਼ ਦੀ ਵੇਟ ਕਿਉਂ ਮਤਲਬ ਕਰਨੀ ਆ, ਵੀ ਉਸ ਤੋਂ ਪਹਿਲਾਂ ਹੀ ਅਸੀਂ ਦਰਖਾਸਤ ਕਰਾਂਗੇ।
ਜੀ। ਹੂੰ
ਚਲੋ ਮੇਰੇ ਫਾਦਰ ਐਮ ਐਲ ਏ ਨੇ, ਮੈਂ ਉਹਨਾਂ ਤੋਂ ਵੀ ਰਿਕਮੈਂਡ ਕਰਕੇ ਉਹਨਾਂ ਨਾਲ ਗੱਲ ਕਰਕੇ ਉਹ ਕਰੂੰਗਾ ਵੀ ਕਿਸੇ ਤਰ੍ਹਾਂ ਆਪਾਂ ਇਹਨਾਂ ਨੂੰ ਅੰਕਲ ਉਹਨਾਂ ਦੀ ਜੇ ਸਹਿਮਤੀ ਹੋਵੇ ਵੀ ਬਾਕੀ ਘਰਦਿਆਂ ਨੂੰ ਆਪਾਂ ਰੈਸਕਿਊ ਕਰਕੇ ਲੈ ਜਾਈਏ, ਵੀ ਇੱਕ ਜਣਾ ਕੋਈ ਪਿੱਛੇ ਰਹਿ, ਕਿਉਂਕਿ ਪਸ਼ੂ ਹੈਗੇ ਆ, ਘਰ ਛੱਡਣਾ ਵੀ ਬੜਾ ਔਖਾ ਆਪਾਂ ਕਹਿ ਦਿੰਦੇ ਹਾਂ, ਪਰ ਘਰ ਦੇ ਨਾਲ ਬੰਦੇ ਦੇ ਇਮੋਸ਼ਨ ਇਮੋਸ਼ਨ ਹਾਂ ਹਾਂਜੀ ਹੈ ਨਾ, ਕੋ ਜਿਹੜੇ ਹੁਣ ਚੱਲ ਆਓ ਆਪਾਂ ਕਹਿ ਦਿੰਦੇ, ਹੁਣ ਜਿਹੜੇ ਆਪਣੇ ਚਾਹੇ ਘਰ ਦੇ ਪਸ਼ੂ ਹੀ ਹੈਗੇ, ਉਹ ਆਪਣੇ ਪਰਿਵਾਰ ਵਾਂਗੂ ਹੀ ਹੁੰਦੇ ਆ।
ਹਾਂਜੀ। ਹੂੰ ਕਿਉਂਕਿ ਘਰ ਦੇ ਨਾਲ ਬਹੁਤ ਸਾਰੇ ਇਮੋਸ਼ਨਸ ਜੁੜੇ ਹੁੰਦੇ ਹਨ, ਏਦਾਂ ਛੱਡਣਾ ਵੀ ਨਹੀਂ ਮੁਨਾਸਿਬ। ਜੀ।
ਉਹਨਾਂ ਦਾ ਵੀ ਇਸ ਕਰਕੇ ਕਹਾਂਗੇ ਵੀ ਜਿਹੜਾ ਕੋਈ ਲਾ ਲਓ ਬੱਚੇ ਹੈਗੇ ਆ ਜਾਂ ਕੋਈ ਲੇਡੀਜ਼ ਹੈਗੇ, ਉਹਨਾਂ ਨੂੰ ਆਪਾਂ ਸੇਫ ਜਗ੍ਹਾ 'ਤੇ ਸ਼ਿਫਟ ਕਰ ਲਈਏ। ਕੋਈ ਜਿੱਦਾਂ ਹੁਣ ਭਾਈ ਹੋਣੀ ਹੈਗੇ, ਇੱਕ ਜਣਾ ਕੋਈ ਪਿੱਛੇ ਰੁਕ ਜਾਣ ਤਾਂ ਕਿ ਘਰ ਦੀ ਵੀ ਟੇਕ ਕੇਅਰ ਹੁੰਦੀ ਰਹੇ। ਮਤਲਬ ਮੈਂ ਤਾਂ ਇਹੀ ਚਾਹੂੰਗਾ ਵੀ ਆਉਣ ਵਾਲੀ ਕਿਸੇ ਮਤਲਬ ਪ੍ਰੋਬਲਮ ਨਾਲੋਂ ਆਪਾਂ ਪਹਿਲਾਂ ਹੀ ਪ੍ਰੀਪੇਅਰਡ ਕਰਕੇ ਵੀ ਕੋਈ ਆਪਣਾ ਨੁਕਸਾਨ ਨਾ ਹੋਵੇ।
ਹੂੰ ਪਹਿਲੇ ਹੀ ਨਜਿੱਠਣ ਲਈ ਤਿਆਰ ਹੋ ਜਾਈਏ, ਬਿਲਕੁਲ
ਹੁਣ ਦੇਖੋ ਫਸਲਾਂ ਦਾ ਨੁਕਸਾਨ ਤਾਂ ਹੋ ਹੀ ਗਿਆ ਵਾ ਹੈ ਨਾ, ਪਰ ਇਹ ਚਾਹੁੰਦੇ ਵੀ ਆਪਾਂ ਕੋਈ ਹੋਰ ਕਿਸੇ ਦਾ ਕੋਈ ਹੋਰ ਨੁਕਸਾਨ ਨਾ ਹੋਵੇ ਨਾ।
ਜੀ, ਹੋਰ ਨੁਕਸਾਨ ਨਾ ਹੋਵੇ
ਹੁਣ ਜਿਹੜੀ ਚੀਜ਼ ਆਪਣੇ ਕੰਟਰੋਲ 'ਚ ਹੈਗੀ, ਮਤਲਬ ਆਪਾਂ ਉਹਦੇ 'ਤੇ ਤਾਂ ਕੰਟਰੋਲ ਸਿਵਲ ਕਰਕੇ ਉਹਨੂੰ ਜਿੰਨਾ ਬਚਾਅ ਕਰ ਸਕਦੇ ਹਾਂ।
ਕਰ ਜੀ। ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ Balwinder Singh L M L A Dhaliwal Phagwara ਤੋਂ ਵੀ ਬਹੁਤ ਸਾਰੇ ਪਿੰਡਾਂ ਦਾ ਉਹ ਦੌਰਾ ਕਰ ਵੀ ਰਹੇ ਨੇ ਤੇ ਇੱਥੇ ਉਹਨਾਂ ਦੇ ਸਪੁੱਤਰ ਪਹੁੰਚੇ ਨੇ ਤੇ ਉਹ ਇਹਨਾਂ ਪਰਿਵਾਰ ਦੀ ਸਾਰ ਲੈਣ ਲਈ ਪਹੁੰਚੇ ਨੇ ਤੇ ਕਿਸ ਤਰ੍ਹਾਂ ਇਸ ਪਰਿਵਾਰ ਦੀ ਮਦਦ ਕੀਤੀ ਜਾ ਸਕਦੀ ਹੈ, ਕਿਸ ਤਰ੍ਹਾਂ ਇਸ ਪਰਿਵਾਰ ਨੂੰ ਰੈਸਕਿਊ ਕੀਤਾ ਜਾ ਸਕਦਾ ਹੈ, ਉਹਦੇ ਬਾਰੇ ਉਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਤੇ ਹੁਣ ਅਸੀਂ ਅੰਦਰ ਚੱਲਾਂਗੇ, ਪਰਿਵਾਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੁਸੀਬਤਾਂ ਦਾ ਸਾਹਮਣਾ ਆ ਉਹਨਾਂ ਨੂੰ ਕਰਨਾ ਪਿਆ। ਬਾਪੂ ਜੀ, ਬਾਪੂ ਜੀ ਦੇਖੋ ਇੰਨੀ ਮੁਸੀਬਤ ਦੇ ਬਾਅਦ ਵੀ ਖਿੜੇ ਮੱਥੇ ਸਾਨੂੰ ਬੁਲਾ ਰਹੇ ਨੇ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਨਾ ਚਾਹਾਂਗੇ।
ਬੇਟੇ,
ਜੀ।
ਕੁਦਰਤ ਦਾ ਜਿਹੜਾ ਇਹਦੇ ਤੇ ਮਤਲਬ ਜਿਹੜੀ ਕੁਦਰਤ ਦੀ ਕਰੋਪੀ ਆ, ਇਹਦੇ ਤੇ ਕੀ ਕਰ ਸਕਦੇ ਹਾਂ ਆਪਾਂ?
ਜੀ।
ਤੇ ਪਰ ਸਾਡਾ ਅੱਜ ਪੰਜ ਦਿਨ ਹੋ ਗਏ ਜੀ ਪਾਣੀ ਚੱਲਦੇ ਨੂੰ, ਪੰਜ ਦਿਨ ਤੋਂ ਪਾਣੀ ਚੱਲ ਰਿਹਾ ਤੇ ਸਾਡੇ ਛੱਬੀ ਸਤਾਈ ਖੇਤ ਝੋਨੇ ਦੇ ਖਰਾਬ ਹੋ ਗਏ, ਪਸ਼ੂਆਂ ਲਈ ਚਾਰਾ ਖਰਾਬ ਹੋ ਗਿਆ ਤੇ ਕੋ ਮਕਾਨ ਖਰਾਬ ਹੋ ਗਏ ਸਾਰੇ।
ਬਾਪੂ ਜੀ, ਕੋਈ ਪੰਜ ਦਿਨ ਹੋ ਗਏ ਤੁਹਾਨੂੰ ਇਸ ਬਿਪਤਾ ਨਾਲ ਜੂਝਦੇ ਹੋਏ, ਕੋਈ ਤੁਹਾਡੇ ਕੋਲ ਸਾਰ ਲੈਣ ਲਈ ਪਹੁੰਚਿਆ?
ਸਾਡੇ ਕੋਲ ਅਜੇ ਤੱਕ ਕੋਈ ਨਹੀਂ ਆਇਆ ਬੇਟੇ। ਹੁਣ ਆਏ ਆ ਧਾਲੀਵਾਲ ਸਾਹਿਬ ਦੇ ਲੜਕੇ, ਐਮ ਐਲ ਏ ਸਾਹਿਬ ਦੇ, ਤੇ ਉਹਨਾਂ ਨੇ ਆ ਕੇ ਸਾਡੀ ਸਾਰ ਲਈ।
ਬਾਪੂ ਜੀ, ਇੱਦਾਂ ਦੀ ਬਿਪਤਾ ਵਿੱਚ ਕੋਈ ਨਹੀਂ ਸਾਰ ਲੈਂਦਾ ਤੇ ਕੋਈ ਜਦੋਂ ਇੱਦਾਂ ਫਰਿਸ਼ਤਾ ਬਣ ਕੇ ਪਹੁੰਚ ਜਾਂਦਾ, ਇੱਕ ਦਿਲ ਨੂੰ ਦਿਲਾਸਾ ਹੋ ਜਾਂਦਾ।
ਹਾਂਜੀ ਹਾਂਜੀ, ਹੌਸਲਾ ਹੁੰਦਾ ਬੇਟੇ।
ਕੀ ਕੀ ਸੋਚਦੇ ਹੋ, ਕਿਉਂਕਿ ਪਸ਼ੂ ਪਸ਼ੂ ਪਿੱਛੇ ਅਸੀਂ ਦੇਖ ਰਹੇ ਹਾਂ, ਬੇਜ਼ੁਬਾਨ ਪਸ਼ੂ ਆ, ਉਹਨਾਂ ਦਾ ਚਾਰਾ ਵੀ ਤੁਸੀਂ ਕਹਿੰਦੇ ਹੋ ਸਾਰੇ ਤੂੜੀ ਦੇ ਕੁੱਪ ਅਸੀਂ ਦੇਖ ਕੇ ਆਏ ਹਾਂ,
ਸਭ ਖਰਾਬ ਹੈ ਬੇਟੇ। ਇਹਨਾਂ ਨੂੰ ਛੇ ਛੇ ਅਜੇ ਅੱਠ ਮਹੀਨੇ ਪਏ ਬੇਟੇ ਤੂੜੀ ਆਉਣ ਲਈ, ਅੱਠ ਮਹੀਨੇ ਕੀ ਪਾਲਣਾ?
ਤੇ ਫਿਰ ਇੰਨੇ ਦਿਨਾਂ ਤੋਂ ਇਹਨਾਂ ਦੀ ਸਾਂਭ ਸੰਭਾਲ?
ਇੱਕ ਇਨਸਾਨ ਆ ਜਿਹੜਾ ਉਹ ਤਾਂ ਬੋਲ ਕੇ ਦੱਸ ਦਊ, ਜਾਂ ਆਪਾਂ ਕਿਤੇ ਉਹ ਕਿੱਲੋ ਦੋ ਕਿੱਲੋ ਦਸ ਕਿੱਲੋ ਆਟਾ ਲੈ ਕੇ ਪਾ ਲਵਾਂਗੇ, ਪੈਂਤੀਆਂ ਚਾਲੀਆਂ ਪਸ਼ੂਆਂ ਨੂੰ ਆਪਾਂ ਕੀ ਪਾਈਏ?
ਜੀ, ਕਿਉਂਕਿ ਬਿਲਕੁਲ ਜਿਹੜਾ ਘਰ ਦੇ ਬਾਹਰ ਦਾ ਜਿਹੜਾ ਦ੍ਰਿਸ਼ ਆ ਉਹ ਇਸ ਇਸ ਟਾਈਮ ਪਾਣੀ ਦੇ ਨਾਲ ਘਿਰਿਆ ਹੋਇਆ ਹੈ। ਬੇਸ਼ੱਕ ਜਿਹੜੇ ਪਿੰਡ ਦੇ ਨੌਜਵਾਨ ਨੇ, ਮੋਤਬਾਰ ਵਿਅਕਤੀ ਨੇ, ਉਹ ਆ ਰਹੇ ਨੇ, ਕਿਸੇ ਤਰੀਕੇ ਇਹਨਾਂ ਦੀ ਜੋ ਵੀ ਉਹਨਾਂ ਤੋਂ ਬਣਦੀ ਹੈ ਹੈਲਪ ਕੀਤੀ ਜਾ ਰਹੀ ਹੈ, ਪਰ ਉਸ ਦੇ ਬਾਵਜੂਦ ਵੀ ਜਿਹੜਾ ਅਸੀਂ ਵੀ ਸਾਡੀ ਵੀ ਟੀਮ ਇੱਥੇ ਬਹੁਤ ਮੁਸ਼ਕਿਲ ਦੇ ਨਾਲ ਪਹੁੰਚੀ ਹੈ, ਕਿਉਂਕਿ ਟਰੈਕਟਰ ਤੇ ਸਾਨੂੰ ਅੰਕਲ ਜੀ ਲੈ ਕੇ ਆਏ ਨੇ ਤੇ ਹੁਣ ਕਮਲ ਧਾਲੀਵਾਲ ਇਹਨਾਂ ਦੇ ਵਿੱਚ ਪਹੁੰਚੇ ਨੇ, ਉਹ ਵੀ ਟਰੈਕਟਰ ਤੇ ਆਏ ਨੇ, ਪਰ ਖਤਰਾ ਬਹੁਤ ਜ਼ਿਆਦਾ, ਜਾਨ ਦਾ ਵੀ ਖਤਰਾ ਹੈ। ਤੇ ਅੰਕਲ ਤੁਸੀਂ ਹੋਰ ਕੀ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਇਸ ਆਫਤਾਂ ਤੋਂ ਜਿਹੜਾ ਬਚਿਆ ਜਾ ਸਕਦਾ ਹੈ, ਸਰਕਾਰ ਨੂੰ ਕਿੰਨਾ ਕੁ ਦੋਸ਼ੀ ਮੰਨਦੇ ਹੋ?
ਸਰਕਾਰ ਬੇਟੇ ਪਹਿਲਾਂ ਕੋਈ ਮੌਕੇ 'ਤੇ ਆ ਕੇ ਸਭ ਮੂੰਹ ਚੋਪਣ ਲੱਗ ਪੈਂਦੇ ਆ। ਪਹਿਲਾਂ ਸਰਕਾਰਾਂ ਕੁਛ ਨਹੀਂ ਕਰਦੀਆਂ। ਸਾਡੀ ਜਿਹੜੀ ਇਹ ਡਰੇਨ ਜਾਂਦੀ ਹੈ, ਇਹਦਾ ਕਿਤੇ ਬੰਨ ਟੁੱਟਾ, ਕਿਤੇ ਲੱਗਾ, ਕਿਤੇ ਕੁਛ ਹੋਇਆ, ਕੋਈ ਸਫਾਈ ਨਹੀਂ ਇਹਦੀ। ਅਤੇ ਜੇ ਇਹਦੀ ਸਫਾਈ ਹੋਵੇ, ਪਾਣੀ ਦਾ ਨਿਕਾਸ ਹੋਵੇ ਜੀ।
ਪਰ ਅਸੀਂ ਇੱਥੋਂ ਪਹਿਲਾਂ ਹੀ ਅਸੀਂ ਲੋਕਾਂ ਨਾਲ ਗੱਲਬਾਤ ਕਰਕੇ ਆਏ ਹਾਂ ਪਿੰਡ ਦੇ ਬਾਹਰ, ਉੱਥੇ ਲੋਕ ਸਾਨੂੰ ਕਾਫੀ ਮਿਲੇ ਸੀ, ਪਰ ਉਹਨਾਂ ਦਾ ਕਹਿਣਾ ਇਹ ਹੈ, ਸਰਪੰਚ ਸਾਹਿਬ ਦਾ ਕਹਿਣਾ ਇਹ ਆ ਕਿ ਜਿਹੜੀ ਬੇਈ ਆ ਉਹਦੀ ਸਾਫ਼ ਸਫਾਈ ਬੰਦ ਆ ਜਿਹੜਾ ਸਾਫ਼ ਸਫਾਈ ਕਰਵਾਈ ਗਈ ਸੀਗੀ।
ਨਹੀਂ ਹੋਈ ਬੇਟੇ। ਉਹ ਸਾਫ਼ ਸਫਾਈ ਜੇ ਨਰੇਗਾ ਵਾਲੇ ਆਪਾਂ ਲਾਤੇ ਦਸ ਦਿਨ, ਤਾਂ ਉਹ ਸਾਫ਼ ਸਫਾਈ ਨਰੇਗਾ ਵਾਲੇ ਕੀ ਕਰਦੇ ਆ? ਵੱਡੀ ਜਿਹੜੀ ਕਰੇਨ ਆ, ਉਹ ਦੂਜੀ ਡਰੇਨਾਂ ਸਾਫ਼ ਕਰਨ ਵਾਲੀ, ਉਹਦੇ ਨਾਲ ਹੋਣੀ ਚਾਹੀਦੀ ਆ।
ਅੱਛਾ, ਜੇ ਉਹ ਉਹਦੇ ਨਾਲ ਉਹ ਸਫਾਈ ਹੁੰਦੀ ਤੇ ਕੀ ਇਸ ਪਾ- ਪਿੰਡ 'ਚ ਇੰਨਾ ਪਾਣੀ ਪਾਣੀ ਹੋਣਾ ਸੀਗਾ ਜਾਂ ਫਿਰ ਤੁਹਾਡਾ ਇੰਨਾ ਨੁਕਸਾਨ ਹੋਣਾ ਸੀ?
ਨਹੀਂ, ਸਰਪੰਚ ਸਾਹਿਬ ਕੀ ਬਿਆਨ ਦੇ ਰਹੇ ਆ ਵੀ ਸਫਾਈ ਹੋਈ ਆ?
ਸਰਪੰਚ ਸਾਹਿਬ ਨੇ ਜਿਹੜੀ ਸਾਡੀ ਉਹਨਾਂ ਨਾਲ ਵਾਰਤਾ ਹੋਈ ਹੈ, ਉਹਨਾਂ ਨੇ ਇਹੀ ਕਿਹਾ ਸੀਗਾ ਕਿ ਸਫਾਈ ਹੋਈ ਸੀਗੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ ਇਸ ਟਾਈਮ, ਕਿਸ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਘਰ 'ਚ ਪਏ ਸਮਾਨ ਦਾ ਹੋਇਆ ਹੈ?
ਸਾਡੇ ਤਾਂ ਬੇਟੇ ਤੀਹ ਖੇਤ ਝੋਨੇ ਦੇ ਮਰ ਗਏ ਆ। ਤੁਸੀਂ ਦੇਖਿਆ ਮੌਕਾ, ਪੰਜਵਾਂ ਦਿਨ ਹੋ ਗਿਆ ਪਾਣੀ ਚੱਲਦੇ ਨੂੰ, ਅਤੇ ਝੋਨਾ ਇਸ ਵੇਲੇ ਗੱਦਾ ਉਹਨੂੰ ਦਾਣਾ ਪਿਆ ਆ, ਅਤੇ ਦੋ ਚਾਰ ਦਿਨ ਅਜੇ ਪਾਣੀ ਹੋਰ ਨਹੀਂ ਉਤਰਦਾ,
ਡੇਰੇ ਨੂੰ ਆਉਣ ਦਾ ਰਸਤਾ ਟੁੱਟ ਗਿਆ ਸਾਰਾ।
ਅਤੇ ਸਾਰਾ ਸਾਡਾ ਆਉਣ ਜਾਣ ਵਾਲਾ, ਪਿੰਡ ਨੂੰ ਆਉਣ ਜਾਣ ਵਾਲਾ ਸਾਰਾ ਹੀ ਰਸਤਾ ਟੁੱਟ ਗਿਆ ਬੇਟੇ।
ਅ, ਬਹੁਤ ਹੀ ਮੰਦਭਾਗਾ ਜਿਹੜਾ ਇਹਨਾਂ ਨਾਲ ਇਹ ਚੀਜ਼ ਵਾਪਰੀ ਹੈ, ਕਿਉਂਕਿ ਅ, ਤੁਸੀਂ ਦੇਖ ਸਕਦੇ ਹੋ ਘਰ ਦਾ ਜਿਹੜਾ ਸਮਾਨ ਹੈ ਇਹਨਾਂ ਨੇ ਘਰ ਦਾ ਜਿਹੜਾ ਸਮਾਨ ਹੈ ਇਹਨਾਂ ਨੇ ਚੱਕ ਕੇ ਇੱਕ ਦੂਸਰੇ ਸਮਾਨ ਦੇ ਉੱਤੇ ਰੱਖਿਆ ਹੋਇਆ, ਕਿਉਂਕਿ ਇਸ ਵਿਪਤਾ ਦੀ ਘੜੀ ਵਿੱਚ ਬਹੁਤ ਜ਼ਿਆਦਾ ਮਜਬੂਰ ਨੇ ਇਹ ਲੋਕੀ ਇੱਥੇ ਆਪਣਾ ਜੀਵਨ ਅ, ਬਤੀਤ ਕਰਨ ਦੇ ਲਈ। ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਜਿਹੜੇ ਅ, Phagwara ਤੋਂ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਦੇ ਸੁਪੁੱਤਰ ਇੱਥੇ ਪਹੁੰਚੇ ਨੇ, ਉਹ ਇਹ Phagwara ਤੋਂ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਦੇ ਸੁਪੁੱਤਰ ਇੱਥੇ ਪਹੁੰਚੇ ਨੇ, ਉਹਨਾਂ ਨੇ ਇਹਨਾਂ ਨੂੰ ਮਦਦ ਦਾ ਆਸ਼ਵਾਸਨ ਦਿੱਤਾ ਆ। ਇਸ ਤੋਂ ਬਾਅਦ ਅਸੀਂ ਦਿਖਾਵਾਂਗੇ ਕਿ ਅ, ਇਹਨਾਂ ਦੇ ਉੱਪਰ ਅਸੀਂ ਕੋਠੇ ਤੇ ਜਾ ਕੇ ਤੁਹਾਨੂੰ ਸਾਰਾ ਦ੍ਰਿਸ਼ ਹੈ ਜਿਹੜਾ Phagwara ਵਾਸੀਆਂ ਨਾਲ ਸਾਂਝਾ ਕਰਾਂਗੇ। ਜਿੰਨੀ ਹੋ ਸਕਦੀ ਆ ਮਦਦ ਅ, ਜਿਹੜੀ ਇਹਨਾਂ ਨੂੰ ਆ ਕੇ ਇਹਨਾਂ ਦੀ ਵੀ ਸਾਰ ਲਈ ਜਾਵੇ, ਕਿਉਂਕਿ ਇੱਕ ਸਾਰ ਲੈਣਾ ਹੀ ਬਹੁਤ ਦਿਲਾਸਾ ਕਿਸੇ ਨੂੰ ਦਿੰਦੀ ਹੈ ਇਹੋ ਜਿਹੇ ਹਾਲਾਤਾਂ ਦੇ ਵਿੱਚ, ਕਿਉਂਕਿ ਇਹ ਲੋਕ ਇੱਥੇ ਆਪਣਾ ਜੀਵਨ ਬਸਰ ਕਰਨ ਲਈ ਮਜਬੂਰ ਹਨ। ਪਰ ਕਮਲ ਧਾਲੀਵਾਲ ਵੱਲੋਂ ਇਸ ਚੀਜ਼ ਦਾ ਜਿਹੜਾ ਆ ਅ, ਦਿਲਾਸਾ ਦਿੱਤਾ ਗਿਆ ਹੈ ਇਹਨਾਂ ਲੋਕਾਂ ਨੂੰ, ਕਿਉਂਕਿ ਉਹ ਕਹਿ ਰਹੇ ਨੇ ਕਿ ਇਹਨਾਂ ਲੋਕਾਂ ਨੂੰ ਇਹਨਾਂ ਦੇ ਜਿਹੜੇ ਪਸ਼ੂ ਨੇ, ਕਿਉਂਕਿ ਬੇਜ਼ੁਬਾਨ ਆ, ਉਹ ਕਿਸੇ ਨੂੰ ਬੋਲ ਕੇ ਦੱਸ ਨਹੀਂ ਸਕਦੇ, ਉਹ ਇਹਨਾਂ ਦਾ ਜ਼ਰੂਰ ਇਹਨਾਂ ਦੀ ਸਾਰ ਲੈ ਕੇ ਇਹਨਾਂ ਦਾ ਰੈਸਕਿਊ ਕਰਨ ਦੀ ਕੋਸ਼ਿਸ਼ ਕਰਨਗੇ। ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜੋ ਵੀ ਉਹਨਾਂ ਤੋਂ ਬਣਦੀ ਹੈ ਜਿਹੜੀ ਮਦਦ ਕੀਤੀ ਜਾਵੇਗੀ। ਤੇ ਮੈਂ ਕੈਮਰਾਮੈਨ ਨੂੰ ਕਹਾਂਗੀ ਕਿ ਸਾਰੇ ਦ੍ਰਿਸ਼ ਜਿਹੜੇ ਆ ਦਰਸ਼ਕਾਂ ਨਾਲ ਸਾਂਝੇ ਕੀਤੇ ਜਾਣ ਤਾਂ ਜੋ ਇਸ ਪਰਿਵਾਰ ਦੀ ਜਿਹੜੀ ਆ ਖਬਰਸਾਰ ਲਈ ਜਾਵੇ।
ਤੁਸੀਂ ਇਹ ਦੇਖੋ, ਇਸ ਘਰ ਵਿੱਚ ਅਸੀਂ ਪਹੁੰਚੇ ਹਾਂ ਤੇ ਇਸ ਘਰਦਿਆਂ ਦਾ ਦਿਲਾਸਾ, ਹੌਸਲਾ ਦੇਖੋ ਸਾਡੇ ਲਈ। ਜਿਹੜੇ ਇਹ ਪੀੜਤ ਪਰਿਵਾਰ ਨੇ ਸਾਡੇ ਲਈ ਸਾਨੂੰ ਚਾਹ ਪਾਣੀ ਪੁੱਛਿਆ ਆ, ਸਾਨੂੰ ਕਹਿ ਰਹੇ ਨੇ ਤੁਸੀਂ ਰਿਪੋਰਟਿੰਗ ਬਾਅਦ ਚੋਂ ਕਰ ਲਿਓ, ਲੇਕਿਨ ਪਹਿਲਾਂ ਤੁਸੀਂ ਆਪਣਾ ਬੈਠ ਕੇ ਥੋੜਾ ਆਰਾਮ ਕਰ ਲਓ, ਤੁਸੀਂ ਚਾਹ ਪਾਣੀ ਪੀ ਲਓ, ਕਿਉਂਕਿ ਸਾਡੇ ਲਈ ਬਹੁਤ ਔਖਾ ਸੀਗਾ ਇਹਨਾਂ ਦੇ ਘਰ ਤੱਕ ਇੱਥੇ ਪਹੁੰਚਣਾ, ਕਿਉਂਕਿ ਜਿਹੜਾ ਪਾਣੀ ਦਾ ਪੱਧਰ ਹੈ ਉਹ ਬਹੁਤ ਜ਼ਿਆਦਾ ਵਧਿਆ ਹੋਇਆ ਸੀ। ਮੈਂ ਤੁਹਾਨੂੰ ਕੈਮਰਾਮੈਨ ਨੂੰ ਆਪਣੇ ਨੂੰ ਇਹਨਾਂ ਦੇ ਕੋਠੇ ਤੇ ਲੈ ਕੇ ਚੱਲਦੀ ਹਾਂ। ਕੋਠੇ ਤੋਂ ਅਸੀਂ ਸਾਰੇ ਪਿੰਡ ਦਾ ਤੁਹਾਨੂੰ ਵਿਊ ਦਿਖਾਉਣ ਜਾ ਰਹੇ ਹਾਂ ਕਿ ਕਿਵੇਂ ਇਹ ਮਜਬੂਰ ਨੇ ਇੱਥੇ ਆਪਣੀ ਜ਼ਿੰਦਗੀ ਹੈ ਜਿਹੜੀ ਬਤੀਤ ਕਰਨ ਨੂੰ। ਕੈਮਰਾਮੈਨ ਤੁਸੀਂ ਪਲੀਜ਼ ਇੱਕ ਮਿੰਟ ਦਿਖਾਈਓ। ਯਾਰ ਉਹਨੇ ਕਮਾਲ ਕਰ।
ਕੋਲੇ ਰੱਖੋ ਨਾ।
ਸੋ ਲੋਕ ਪਰੇਸ਼ਾਨ ਨੇ, ਬਹੁਤ ਮਜਬੂਰ ਹੋ ਕੇ ਬਹੁਤ ਹੀ ਔਖੇ ਤਰੀਕੇ ਨਾਲ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ ਜਾ ਰਹੀ ਹੈ। ਅਸੀਂ ਖੁਦ ਇੱਥੇ ਟਰੈਕਟਰ ਤੇ ਹੀ ਪਹੁੰਚੇ ਹਾਂ ਤੇ ਹੋਰ ਲੋਕਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੀਵਨ ਜਿਹੜਾ ਅਸਤ ਵਿਅਸਤ ਹੋਇਆ ਪਿਆ ਆ, ਬਹੁਤ ਮੰਦਾ ਹਾਲ ਹੈ। ਜ਼ਰੂਰੀ ਨਹੀਂ ਆ ਕਿ ਜਿਹੜੇ ਚੈਨਲਸ ਤੇ ਦਿਖਾਏ ਜਾ ਰਹੇ ਆ, ਜਿਹੜੇ ਹੋਰ ਚੈਨਲਸ ਤੇ ਦਿਖਾਏ ਜਾ ਰਹੇ ਆ, ਉਹੀ ਲੋਕ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਨੇ। ਬਹੁਤ ਸਾਰੇ ਇੱਦਾਂ ਦੇ ਲੋਕ ਨੇ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਨੇ, ਪਰ ਸ਼ਾਇਦ ਮੀਡੀਆ ਅਦਾਰੇ ਹਲੇ ਤੱਕ ਉਹਨਾਂ ਤੱਕ ਨਹੀਂ ਪਹੁੰਚੇ ਹੈ, ਜਾਂ ਪ੍ਰਸ਼ਾਸਨ ਨਹੀਂ ਪਹੁੰਚਿਆ ਹੈ, ਜਾਂ ਸਰਕਾਰ ਨਹੀਂ ਪਹੁੰਚੀ ਹੈ।
ਮੇਰੀ ਭੈਣ ਨਾਲ ਗੱਲ ਕਰਾਈ।
ਉੱਦਾਂ ਹੀ ਆ।
ਪੰਜ ਨੂੰ ਪਾਉਣਾ ਸੀ।
ਸੋ ਮੇਰੀ ਵੱਧ ਤੋਂ ਵੱਧ ਐਨ ਆਰ I ਵੀਰਾਂ ਨੂੰ ਕਰਨਾ ਚਾਹੁੰਦੇ ਹੋ, ਉਹ ਇਹੋ ਜਿਹੇ ਲੋਕਾਂ ਦੀ ਮਦਦ ਕਰਨ ਜਿਹੜੇ ਸ਼ਾਇਦ ਇਹਨਾਂ ਚੀਜ਼ਾਂ ਤੋਂ ਪੀੜਤ ਨੇ, ਪਰ ਸ਼ਾਇਦ ਉਹਨਾਂ ਦਾ ਦੁੱਖ ਸੁੱਖ ਸਾਂਝਾ ਕਰਨ ਲਈ ਹਲੇ ਇਹਨਾਂ ਦੀ ਸਾਰ ਲੈਣ ਲਈ ਕੋਈ ਨਹੀਂ ਪਹੁੰਚਿਆ। ਇਹ Phagwara ਤੋਂ, Phagwara ਦੇ ਨਾਲ ਲੱਗਦੇ ਪਿੰਡ ਤੋਂ ਸੰਗਤਪੁਰ ਪਿੰਡ ਹੈ, ਜਿੱਥੇ ਕਿ ਲੋਕ ਹੜ੍ਹਾਂ ਦੀ ਮਾਰ, ਬਰਸਾਤੀ ਮੀਂਹ ਦੇ ਕਾਰਨ ਇਹੋ ਜਿਹਾ ਜੀਵਨ ਬਤੀਤ ਕਰਨ ਲਈ ਜਿਹੜਾ ਹੈ ਮਜਬੂਰ ਨੇ। ਘਰਾਂ ਤੋਂ ਬਾਹਰ ਨਿਕਲਣਾ ਵੀ ਜਿਹੜਾ ਬਹੁਤ ਮੁਸ਼ਕਿਲ।